ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਿਛਲੇ ਦਿਨੀਂ ਜੋ ਗੁਰਦੁਆਰਾ ਗੁਰੂ ਰਵਿਦਾਸ ਜੀ ਜਮਾਲਪੁਰ ਵਿਖੇ ਇੱਕ ਗਲਾਡਾ ਵੱਲੋਂ ਨੋਟਿਸ ਦਿੱਤਾ ਗਿਆ ਸੀ, ਉਹਦੇ ਸੰਬੰਧ ਵਿੱਚ ਅੱਜ ਸਾਰਾ ਸਮਾਜ ਦੇ ਮੁੱਖ ਆਗੂ ਸਾਰੇ ਇਕੱਠੇ ਹੋਏ ਆ। ਉਸ ਤੋਂ ਵਿਸ਼ੇਸ਼ ਤੌਰ ਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਸੁਸਾਇਟੀ ਦੇ ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ 108 ਸੰਤ ਕੁਲਵੰਤ ਰਾਮ ਜੀ ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਨੇ। ਇਹਨਾਂ ਦੀ ਰਹਿਨੁਮਾਈ ਹੇਠ ਅੱਜ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਹੈ ਸਾਰੀਆਂ ਜਥੇਬੰਦੀਆਂ ਦੀ, ਔਰ ਜੋ ਮੀਟਿੰਗ ਡੀਸੀ ਸਾਹਿਬ ਨਾਲ ਹੋਈ ਹੈ, ਵਧੀਆ ਤਰੀਕੇ ਨਾਲ ਹੋਈ ਹੈ। ਉਹਨਾਂ ਨੇ ਵਧੀਆ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਹੈ ਔਰ ਭਰੋਸਾ ਵੀ ਦਵਾਇਆ ਵਾ ਕਿ ਅੱਜ ਸ਼ਾਮ ਤੱਕ ਹੀ ਇਸ ਮਸਲੇ ਦਾ ਜਿਹੜਾ ਹੱਲ ਪੱਕੇ ਤੌਰ ਤੇ ਕੀਤਾ ਜਾਊਗਾ। ਔਰ ਡੀਸੀ ਸਾਹਿਬ ਨੇ ਭਰੋਸਾ ਤਾਂ ਦਵਾਇਆ, ਦੇ ਨਾਲ ਗਲਾਡਾ ਦੇ ਅਫਸਰਾਂ ਨਾਲ ਸਾਡੀ ਮੀਟਿੰਗ ਵੀ ਤੈਅ ਕਰਾਈ ਹੈ ਔਰ ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਅੱਜ ਦੀ ਡੇਟ ਦੇ ਅੰਦਰ ਅੰਦਰ ਇਹ ਜਿਹੜਾ ਮਸਲਾ ਪਰਮਾਨੈਂਟਲੀ ਹੱਲ ਹੋਣਾ ਚਾਹੀਦਾ। ਔਰ ਜੇਕਰ ਉਸ ਤੋਂ ਬਾਅਦ ਵੀ ਕੋਈ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਫਿਰ ਸਮਾਜ ਜਿਹੜਾ ਆ ਆਪਣੇ ਤਰੀਕੇ ਦੇ ਨਾਲ ਅੰਦੋਲਨ ਛੇੜੇਗਾ ਇਸ ਗੁਰੂ ਘਰ ਦੇ ਲਈ, ਔਰ ਗੁਰੂ ਘਰ ਦੇ ਜਿਹੜੀ ਇੱਕ ਇੱਟ ਵੀ ਜਿਹੜੀ ਆ ਉੱਥੋਂ ਹਿੱਲਣ ਨਹੀਂ ਦਿੱਤੀ ਜਾਊਗੀ। ਇਹ ਸਮੁੱਚਾ ਸਮਾਜ ਜਿਹੜਾ ਆ ਅੱਜ ਡੀਸੀ ਸਾਹਿਬ ਨੂੰ ਵੀ ਇਹ ਗੱਲ ਕਹਿ ਕੇ ਆਏ ਆ, ਔਰ ਮੈਂ ਆਸ ਵੀ ਕਰਦਾ ਡੀਸੀ ਸਾਹਿਬ ਤੋਂ ਵੀ ਇਸ ਜਿਹੜਾ ਅੱਜ ਮਸਲਾ ਆ ਪਰਮਾਨੈਂਟਲੀ ਹੱਲ ਹੋ ਜਾਏਗਾ। ਜੈ ਗੁਰਦੇਵ। ਉਹਦੇ ਵਾਸਤੇ, ਹਾਂ, ਉਹਦੇ ਵਾਸਤੇ ਦੇਖੋ, ਜਿਹੜੇ ਉਹਨਾਂ ਦੇ ਚੀਫ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਮੇਰੀ ਨੌਲੇਜ 'ਚ ਇਹ ਮੈਟਰ ਨਹੀਂ ਹੈਗਾ ਔਰ ਮੈਂ ਇਹ ਜਿਹੜੇ ਥੱਲੇ ਵਾਲੇ ਸੁਪਰਡੈਂਟ ਅਫਸਰਾਂ ਨੇ ਜਾਂ ਕੋਈ ਉਹਨਾਂ ਦੇ ਥੱਲੇ ਵਾਲੇ ਅਫਸਰ ਜਿਹੜੇ ਆ, ਉਹਨਾਂ ਨੇ ਭੇਜਿਆ ਨੋਟਿਸ ਇਹ। ਔਰ ਇਸ ਲਫ਼ਜ਼ ਜਿਹੜੇ ਉਹਨਾਂ ਨੇ ਵਰਤੇ ਆ, ਇਹਦੇ ਤੇ ਜਿਹੜੀ ਉਹਨਾਂ ਨੇ ਵੀ ਸਖਤ ਜਿਹੜੀ ਇਹਦੀ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਸ ਵੀ ਅਫਸਰ ਨੇ ਇਹ ਗੱਲ ਕਹੀ ਆ, ਉਹ ਸਪੈਸ਼ਲੀ ਤੌਰ ਤੇ ਪੂਰੇ ਸਮਾਜ ਕੋਲੋਂ ਇਹ ਮਾਫੀ ਮੰਗੂਗਾ। ਨਹੀਂ ਮਾਫੀ ਮੰਗੇਗਾ ਤਾਂ ਫਿਰ ਸਮਾਜ ਮਾਫੀ ਮੰਗਾਉਣਾ ਜਾਣਦਾ ਵੀ ਆ ਔਰ ਸੜਕਾਂ ਤੇ ਵੀ ਆਉਣਾ ਜਾਣਦਾ, ਤੇ ਫਿਰ ਉਸ ਅਫਸਰ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਾਉਣਾ ਵੀ ਜਾਣਦਾ, ਮੁਕੱਦਮਾ ਦਰਜ ਕਰਾਏਗਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਪ੍ਰਧਾਨ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਹੋਏਗਾ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈਗਾ। ਪਰ ਅਸੀਂ ਦੇਖਿਆ ਕਿ ਲੁਧਿਆਣੇ ਦੀ ਕੋਈ ਵੀ ਸਿੱਖ ਜਥੇਬੰਦੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਦੇ ਹੱਕ ਵਿੱਚ ਜਾਂ ਸਤਿਕਾਰ ਵਿੱਚ ਨਹੀਂ ਹੈ। ਕੀ ਕਹਿਣਾ ਚਾਹੋਗੇ ਇਸ?
ਦੇਖੋ, ਗੱਲ ਇਹ ਆ ਕਿ ਇਹ ਜਿਹੜਾ ਪੰਜਾਬ ਦੇ ਅੰਦਰ ਜੋ ਮਾਹੌਲ ਚੱਲ ਰਿਹਾ, ਕਿਸੇ ਵੇਲੇ ਸਾਨੂੰ ਜਿਹੜਾ ਸੀਗਾ, ਸਾਨੂੰ ਕਿਸੇ ਵੇਲੇ ਸਾਰਿਆਂ ਨੂੰ ਇਕੱਠਾ ਸਮਝਿਆ ਜਾਂਦਾ ਸੀਗਾ। ਅੱਜ ਜਿਹੜਾ ਜਾਤੀ ਵਿਵਸਥਾ ਜਿਹੜੀ ਆ, ਉਹ ਸਾਡੇ ਗੁਰੂ ਘਰਾਂ ਦੇ ਅੰਦਰੋਂ ਸ਼ੁਰੂ ਹੁੰਦੀ। ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਲਿਖਿਆ ਜਾਂਦਾ ਜਿਸ ਗੁਰੂ ਘਰ ਦੇ ਉੱਪਰ, ਉਹਦੇ ਨਾਲ ਵਿਤਕਰਾ ਜਿਹੜਾ ਸ਼ੁਰੂ ਤੋਂ ਹੁੰਦਾ ਆਇਆ। ਚਲੋ ਕੋਈ ਨਹੀਂ, ਹੁਣ ਸਮਾਜ ਸਾਡਾ ਇੰਨਾ ਬਲ ਰੱਖਦਾ ਆ ਕਿ ਉਹ ਆਪਣੀ ਲੜਾਈ ਆਪ ਲੜਨਾ ਜਾਣਦਾ ਆ, ਸਾਨੂੰ ਕਿਸੇ ਦੀ ਲੋੜ ਨਹੀਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਧੰਨਵਾਦ ਜੀ। ਅੱਜ ਸਾਡੇ ਗੁਰੂ ਜੀ ਦੀ ਅਗਵਾਈ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਜਲੰਧਰੋਂ ਆਏ ਸਾਡੇ ਟਾਈਗਰ ਫੋਰਸ ਤੋਂ ਪ੍ਰਧਾਨ ਜੀ, ਬਿੱਟਾ ਜੀ ਅਤੇ ਸਰਦਸ ਦੇ ਸਰਪ੍ਰਸਤ, ਜਿੰਨੀਆਂ ਵੀ ਭਗਵਾਨ ਵਾਲਮੀਕੀ ਨਾਮ ਲੇਵਾ ਜਥੇਬੰਦੀਆਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀਆਂ ਜਥੇਬੰਦੀਆਂ ਅੱਜ ਵਿਸ਼ੇਸ਼ ਤੌਰ ਤੇ ਡੀਸੀ ਸਾਹਿਬ ਨੂੰ ਮਿਲੇ ਹੈ। ਜਿਹੜਾ ਇੱਕ ਗਲਾਡਾ ਦੇ ਅਫਸਰ ਵੱਲੋਂ ਨੋਟਿਸ ਜਾਰੀ ਹੋਇਆ ਵੈ, ਸਾਡੇ ਗੁਰੂ ਘਰ ਦੇ ਵਿੱਚ ਜਿਹੜਾ ਉਹਨਾਂ ਨੇ ਨੋਟਿਸ ਭੇਜਿਆ, ਗਲਤ ਸ਼ਬਦਾਵਲੀ ਦਾ ਜਿਹੜਾ ਉਹਨਾਂ ਨੇ ਪ੍ਰਯੋਗ ਕੀਤਾ ਵੈ, ਉਸ ਦੇ ਅਗੇਂਸਟ ਅੱਜ ਅਲੱਗ-ਅਲੱਗ ਜਥੇਬੰਦੀਆਂ ਸਮੁੱਚੇ ਲੁਧਿਆਣੇ ਦੀਆਂ ਤੇ ਅਲੱਗ-ਅਲੱਗ ਸ਼ਹਿਰਾਂ ਤੋਂ ਵੀ ਸਾਡੇ ਸੰਸਥਾਵਾਂ, ਧਾਰਮਿਕ ਸੰਸਥਾਵਾਂ ਦੇ ਆਗੂ ਇੱਥੇ ਪਹੁੰਚੇ ਨੇ। ਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਤੇ ਡੀਸੀ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਤੇ ਆਸ਼ਵਾਸਨ ਦਵਾਇਆ, ਤੁਸੀਂ ਜਲਦ ਜਿਹਨੇ ਇਹ ਨੋਟਿਸ ਭੇਜਿਆ ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ, ਪਲੱਸ ਜਿਹੜੇ ਬੰਦੇ ਨੇ ਇਸ ਨੋਟਿਸ ਨੂੰ ਜਿਹੜਾ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਵਾ, ਉਹਦੇ ਅਗੇਂਸਟ ਵੀ ਅੱਜ ਸ਼ਾਮ 4 ਵਜੇ ਮੀਟਿੰਗ ਰੱਖੀ ਆ ਅਸੀਂ। ਜੇ ਉਹਦੇ ਤੇ ਬਣਦੀ ਕਾਰਵਾਈ ਜਿਨ੍ਹਾਂ ਨੇ ਨੋਟਿਸ ਭੇਜਿਆ ਨਾ ਕੀਤੀ ਗਈ ਤੇ ਬੜੇ ਵੱਡੇ ਪੱਧਰ ਤੇ ਇਸ ਮੂਵਮੈਂਟ ਨੂੰ ਸੰਘਰਸ਼ ਦੇ ਤੌਰ ਤੇ ਲੈ ਕੇ ਜਾਵਾਂਗੇ। ਪਰ ਕਿਤੇ ਨਾ ਕਿਤੇ ਇਹ ਸਾਰੀਆਂ ਜਥੇਬੰਦੀਆਂ ਦਲਿਤ ਸਮਾਜ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ। ਇਹਨਾਂ ਨੇ ਸੰਵਿਧਾਨ ਨੂੰ ਮੂਹਰੇ ਰੱਖਦੇ ਹੋਏ ਤਾਂ ਸਿੱਧੇ ਤਰੀਕੇ ਦੇ ਨਾਲ ਡੀਸੀ ਸਾਹਿਬ ਨਾਲ ਗੱਲ ਕੀਤੀ। ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ ਤੇ ਵੱਡੇ ਪੱਧਰ ਤੇ ਸੰਘਰਸ਼ ਉਲੀਕਿਆ ਜਾਏਗਾ। ਜੋ ਸਾਡੇ ਗੁਰੂ ਸਾਹਿਬਾਨ ਕਹਿਣਗੇ ਉਹਨਾਂ ਨੂੰ, ਪਰ ਅਸੀਂ ਪੂਰੇ ਜ਼ੋਰ ਦੇ ਨਾਲ ਉਹਨਾਂ ਨੂੰ ਨਿਭਾਵਾਂਗੇ। ਬਾਕੀ ਸ਼ਾਮ ਦੀ ਮੀਟਿੰਗ ਹੈ ਸਾਡੀ, ਉਹਦੇ ਵਿੱਚ ਡਿਸੀਜਨ ਹੋਊਗਾ। ਫਿਰ ਇੱਕ ਵਾਰੀ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ।